ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ Learn Punjab ਦੇ ਅਫੀਸ਼ੀਅਲ YouTube channel ਤੇ। ਤੇ ਤੁਸੀਂ ਥੰਬਨੇਲ ਤੇ ਠੀਕ ਹੀ ਦੇਖਿਆ ਜੀ, ਅਸੀਂ ਬਲੂਚ ਹਾਂ, ਅਸੀਂ ਪਾਕਿਸਤਾਨੀ ਨਹੀਂ ਹਾਂ। ਠੀਕ ਹੈ ਕਿ ਬਲੂਚਿਸਤਾਨ ਪਾਕਿਸਤਾਨ ਤੋਂ ਅਲੱਗ ਹੋਣਾ ਚਾਹ ਰਿਹਾ ਹੈ, ਕਿਉਂਕਿ ਬਲੂਚਿਸਤਾਨੀਆਂ ਦਾ ਕਹਿਣਾ ਹੈ ਕਿ ਪਾਕਿਸਤਾਨੀ ਜਦੋਂ ਵੀ ਡਿਵੈਲਪਮੈਂਟ ਦਾ ਕੰਮ ਆਉਂਦਾ ਹੈ ਤਾਂ ਡਿਵੈਲਪਮੈਂਟ ਬਲੂਚਿਸਤਾਨ ਦੇ ਵਿੱਚ ਜ਼ੀਰੋ ਹੈ, ਪਾਕਿਸਤਾਨੀ ਸਾਨੂੰ ਅਪਣਾਉਂਦੇ ਹੀ ਨਹੀਂ। ਠੀਕ ਹੈ, ਕਹਿੰਦੇ ਕਿ ਵੀ ਐਵੇਂ ਸਾਨੂੰ ਛੱਡ ਰੱਖਿਆ ਕਿ ਬਲੂਚਿਸਤਾਨ ਪਾਕਿਸਤਾਨ ਦਾ ਜਿਵੇਂ ਹਿੱਸਾ ਹੀ ਨਹੀਂ ਹੈ ਤੇ ਹੁਣ ਅਸੀਂ ਹਿੱਸਾ ਬਣਨਾ ਵੀ ਨਹੀਂ ਚਾਹੁੰਦੇ। ਇਹਦੇ ਪਿੱਛੇ ਕਾਰਨ ਕੀ ਹੈ, ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਤੇ ਆਪਾਂ ਇੱਥੇ ਗੱਲ ਕਰਾਂਗੇ। ਤਾਂ ਮੈਂ ਸਭ ਤੋਂ ਪਹਿਲਾਂ ਦੱਸਦਾ ਕਿ ਬਲੂਚਿਸਤਾਨ ਜਿਹੜਾ ਹੈ ਉਹ ਆਪਣੇ ਇੱਥੇ ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਦਾ ਸਭ ਤੋਂ ਵੱਡਾ ਸਟੇਟ ਹੈ ਕੌਣ? ਬਲੂਚਿਸਤਾਨ। ਤੁਸੀਂ ਇੱਥੇ ਹਾਈਲਾਈਟਿਡ ਕੀਤਾ ਹੋਇਆ ਏਰੀਆ ਦੇਖ ਵੀ ਸਕਦੇ ਹੋ। ਇਹ ਬਲੂਚਿਸਤਾਨ ਜਿਹੜਾ ਹੈ, ਇਹ ਸਭ ਤੋਂ ਜ਼ਿਆਦਾ ਵੱਡਾ ਜਿਹੜਾ ਸਟੇਟ ਹੈ ਉਹ ਪਾਕਿਸਤਾਨ ਦਾ ਹੈਗਾ ਔਰ ਇੱਥੇ ਸਭ ਤੋਂ ਜ਼ਿਆਦਾ ਮਿਨਰਲਸ ਵੀ ਹੈਗੇ ਨੇ। ਜੇ ਆਪਾਂ ਗੱਲ ਕਰੀਏ ਮਿਨਰਲਸ ਦੀ, ਖਣਿਜਾਂ ਦੀ, ਤਾਂ ਸਭ ਤੋਂ ਜ਼ਿਆਦਾ ਕਿੱਥੇ ਪਾਏ ਜਾਂਦੇ ਨੇ? ਬਲੂਚਿਸਤਾਨ ਦੇ ਵਿੱਚ। ਹੋਰ ਵੀ ਕਈ ਚੀਜ਼ਾਂ ਤੋਂ ਪ੍ਰਫੁੱਲਤ ਹੈ ਕੌਣ? ਬਲੂਚਿਸਤਾਨ। ਹੁਣ ਦੇਖੋ ਚਾਈਨਾ ਵੀ, ਚਾਈਨਾ ਇੱਥੇ ਚਾਈਨਾ ਪੈਂਦਾ ਤੇ ਚਾਈਨਾ ਕਹਿੰਦਾ ਕਿ ਜੀ ਅਸੀਂ ਇੱਕ ਸੜਕ ਬਣਾਉਂਦੇ ਆ, ਇੱਕ ਸੜਕ ਬਣਾਉਂਦੇ ਆ ਤੇ ਕਿੱਥੇ ਲੈ ਕੇ ਆਉਂਦੇ ਆ? ਬਲੂਚਿਸਤਾਨ ਤੱਕ ਲੈ ਕੇ ਆਉਂਦੇ ਆ। ਅਸੀਂ ਕੀ ਸ਼ੁਰੂ ਕਰਾਂਗੇ? ਵਪਾਰ ਸ਼ੁਰੂ ਕਰਾਂਗੇ ਪਾਕਿਸਤਾਨ ਦੇ ਨਾਲ। ਤੇ ਪਾਕਿਸਤਾਨ ਦੇ ਕਿਹੜੇ ਏਰੀਏ ਦੇ ਨਾਲ? ਬਲੂਚਿਸਤਾਨ ਵਾਲੇ ਏਰੀਏ ਦੇ ਨਾਲ। ਇਸ ਕਰਕੇ ਇਹਨਾਂ ਨੇ ਚਾਈਨਾ ਪਾਕਿਸਤਾਨ ਇਕੋਨਮੀ ਕੋਰੀਡੋਰ, ਇਸ ਸੜਕ ਨੂੰ ਕੀ ਕਿਹਾ ਗਿਆ ਬਈ? ਚਾਈਨਾ ਪਾਕਿਸਤਾਨ ਇਕੋਨਮੀ ਕੋਰੀਡੋਰ ਦੇ ਨਾਮ ਤੋਂ ਕੀ ਬਣਾ ਰਿਹਾ ਹੈ ਚਾਈਨਾ? ਕੀ ਬਣਾ ਰਿਹਾ ਹੈ? ਸੜਕ ਬਣਾ ਰਿਹਾ ਹੈ। ਤੇ ਇਸ ਤੇ ਪੂਰੀ ਤਰ੍ਹਾਂ ਸਹਿਮਤ ਹੈ ਕੌਣ ਜੀ? ਪਾਕਿਸਤਾਨ। ਹੱਥ ਵੀ ਮਿਲਾ ਲਏ ਗਏ ਨੇ, ਬਟ ਹੁਣ ਪਾਕਿਸਤਾਨ ਵਾਸਤੇ ਇੱਕ ਵੱਡੀ ਸਮੱਸਿਆ ਇਹ ਖੜੀ ਹੋ ਗਈ ਹੈ ਕਿ ਬਲੂਚਿਸਤਾਨ ਅੱਡ ਹੋਣਾ ਚਾਹੁੰਦਾ ਹੈ ਤੇ BLA ਯਾਨੀ ਕਿ ਬਲੂਚਿਸਤਾਨ ਲਿਬਰਲ ਆਰਮੀ, ਬਲੂਚਿਸਤਾਨ ਲਿਬਰਲ ਆਰਮੀ ਜਿਹੜੀ ਹੈਗੀ ਹੈ ਉਹ ਲਗਾਤਾਰ ਲਗਾਤਾਰ ਅਟੈਕ ਕਰ ਰਹੀ ਹੈ। ਕਿਸ ਤੇ? ਪਾਕਿਸਤਾਨੀ ਆਰਮੀ ਤੇ। ਔਰ ਇੱਕ ਟ੍ਰੇਨ ਨੂੰ ਵੀ ਜੋ ਪਾਕਿਸਤਾਨ ਤੋਂ ਕਿੱਥੇ ਆ ਰਹੀ ਸੀ? ਬਲੂਚਿਸਤਾਨ, ਉਹਨੂੰ ਹਾਈਜੈਕ ਕਰ ਲਿਆ ਗਿਆ ਪੂਰੀ ਤਰ੍ਹਾਂ, ਜਿਸ ਦੇ ਵਿੱਚ ਬਲੂਚਿਸਤਾਨ ਨੇ ਕਿਸੇ ਦੀ ਵੀ ਗੱਲ ਨਹੀਂ ਸੁਣੀ, ਨਾ ਹੀ ਤਾਂ ਉੱਥੇ ਜਿਹੜੇ ਜਿੰਨੇ ਵੀ ਪੁਲਿਸ ਵਾਲੇ ਸੀਗੇ ਉਹਨਾਂ ਦੀ ਗੱਲ ਸੁਣੀ। ਪੂਰੀ ਤਰ੍ਹਾਂ ਬਲੂਚਿਸਤਾਨ ਦਾ ਕਹਿਣਾ ਇਹ ਹੈ ਕਿ ਸਾਨੂੰ ਅੱਡ ਦੇਸ਼ ਬਣਾਇਆ ਜਾਵੇ। ਹੁਣ ਹਲੇ ਪਾਕਿਸਤਾਨ ਭਾਰਤ ਦੀ ਮਾਰ ਤੋਂ ਉੱਠਿਆ ਵੀ ਨਹੀਂ ਸੀ ਤੇ ਉਹਦੇ ਸਾਹਮਣੇ ਇੰਨੀ ਵੱਡੀ ਸਮੱਸਿਆ ਆ ਗਈ। ਹੁਣ ਇਸ ਸਮੱਸਿਆ ਦਾ ਕਾਰਨ ਕੀ ਹੈ? ਬਲੂਚਿਸਤਾਨ ਅੱਡ ਕਿਉਂ ਹੋਣਾ ਚਾਹੁੰਦਾ ਹੈ? ਬਲੂਚਿਸਤਾਨ ਇਹ ਕਹਿੰਦਾ ਹੈ ਕਿ ਜੀ ਸਾਡੇ ਫੰਡਾਮੈਂਟਲ ਰਾਈਟਸ ਜਿਹੜੇ ਨੇ ਉਹ ਕਦੇ ਸਾਨੂੰ ਪਾਕਿਸਤਾਨ ਨੇ ਦਿੱਤਾ ਹੀ ਨਹੀਂ। ਫੰਡਾਮੈਂਟਲ ਰਾਈਟਸ ਦੇ ਵਿੱਚ ਜਿਹੜੀ ਆਜ਼ਾਦੀ ਮਿਲਦੀ ਹੈ ਉਹ ਪਾਕਿਸਤਾਨ ਵੱਲੋਂ ਕਦੇ ਬਲੂਚਿਸਤਾਨੀਆਂ ਨੂੰ ਦਿੱਤੀ ਹੀ ਨਹੀਂ ਗਈ।
ਇੰਨੀ ਗੱਲ ਵੀ ਜਿਹੜੇ ਨੇ ਬਲੂਚਿਸਤਾਨੀ ਨੇਤਾ ਜਿਹੜੇ ਨੇ, ਉਹ ਸ਼ਰੇਆਮ ਇਸ ਗੱਲ ਨੂੰ ਕਹਿ ਰਹੇ ਨੇ। ਤੇ UNO, ਯਾਨੀ ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ, UNO ਨੂੰ ਵਾਰ-ਵਾਰ ਇਹੀ ਕਹਿ ਰਹੇ ਨੇ ਕਿ ਸਾਨੂੰ ਕੀ ਕਰਵਾਇਆ ਜਾਵੇ? ਆਜ਼ਾਦ ਕਰਵਾਇਆ ਜਾਵੇ। ਤੇ ਭਾਰਤ ਤੋਂ ਵੀ ਵਾਰ-ਵਾਰ ਬਲੂਚਿਸਤਾਨ ਇਹ ਉਮੀਦ ਲਾ ਰਿਹਾ ਹੈ ਕਿ ਵੀ ਸਾਨੂੰ ਆਜ਼ਾਦ ਕਰਵਾਇਆ ਜਾਏ। ਔਰ ਇੱਥੇ ਹਾਲਾਂਕਿ ਨਰਿੰਦਰ ਮੋਦੀ, ਜੋ ਕਿ ਭਾਰਤ ਦੇ ਆਪਣੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਵੀ ਇਹ ਅਨਾਉਂਸਮੈਂਟ ਕਰ ਦਿੱਤੀ ਕਿ ਜੇ ਪਾਕਿਸਤਾਨ ਬਲੂਚਿਸਤਾਨ ਨੂੰ ਕੋਈ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਿਆ ਜਾਊਗਾ ਤਾਂ ਭਾਰਤ ਵੱਲੋਂ ਵੀ ਸਹਿਨ ਨਹੀਂ ਕੀਤੀ ਜਾਵੇਗੀ, ਭਾਰਤ ਪੂਰੀ ਤਰ੍ਹਾਂ ਸਪੋਰਟ ਕਰੂਗਾ ਬਲੂਚਿਸਤਾਨ ਨੂੰ। ਤੇ ਇੰਨਾ ਕਹਿੰਦੇ ਹੀ ਤਾਂ ਭਈ BLA, ਜਿਹੜੀ ਬਲੂਚਿਸਤਾਨ ਦੀ ਆਰਮੀ ਹੈ, ਉਹ ਪੂਰੀ ਤਰ੍ਹਾਂ ਚੌੜੀ ਹੋ ਗਈ ਕਿ ਜੀ ਹਾਂਜੀ, ਸਾਡੇ ਨਾਲ ਭਾਰਤ ਖੜਿਆ, ਸਾਨੂੰ ਕਿਸੇ ਤਰੀਕੇ ਦੀ ਲੋੜ ਨਹੀਂ ਹੈ। ਔਰ ਬਲੂਚਿਸਤਾਨ ਵਾਲੇ ਭਾਰਤ ਨੂੰ ਵੀ ਵਾਰ-ਵਾਰ ਇਹ ਗੱਲ ਕਹਿ ਰਹੇ ਨੇ ਕਿ ਸਾਨੂੰ ਹੈਲਪ ਦਿੱਤੀ ਜਾਵੇ। ਤਾਂ ਹੁਣ ਇਹਦੇ ਪਿੱਛੇ ਕਾਰਨ ਕੀ ਹੈ? ਬਲੂਚਿਸਤਾਨੀਆਂ ਦਾ ਕਹਿਣਾ ਹੈ ਕਿ ਵੀ ਸਾਡੇ ਕੋਲ ਨਾ ਹੀ ਤਾਂ ਪੀਣ ਦਾ ਪਾਣੀ ਹੈ, ਨਾ ਹੀ ਸਾਡੀਆਂ ਸੜਕਾਂ ਵਧੀਆ ਬਣੀਆਂ ਹੋਈਆਂ ਨੇ, ਠੀਕ ਹੈ ਜੀ। ਸਾਡੇ ਏਰੀਏ ਦੇ ਵਿੱਚ ਕਿਸੇ ਵੀ ਟਾਈਪ ਦੀ ਜਦੋਂ ਤੋਂ ਸਾਨੂੰ ਆਜ਼ਾਦੀ ਮਿਲੀ ਹੈ, ਕੋਈ ਵੀ ਡਿਵੈਲਪਮੈਂਟ ਨਹੀਂ ਕੀਤੀ ਗਈ ਜਦੋਂ ਤੋਂ ਭਾਰਤ ਪਾਕਿਸਤਾਨ ਤੋਂ ਅੱਡ ਹੋਇਆ ਹੈ। ਠੀਕ ਹੈ, ਕਲੀਅਰ ਹੈ ਇੰਨੀ ਗੱਲ? ਹੁਣ ਐਵੇਂ ਦੀ ਜਿਹੜੀ ਨੌਬਤ ਪਾਕਿਸਤਾਨ ਤੇ ਪਹਿਲੀ ਵਾਰ ਨਹੀਂ ਆਈ, ਇਹ ਪਹਿਲਾਂ ਵੀ ਹੋਇਆ ਸੀ। ਜਦੋਂ ਦੇਖੋ ਜਿਹੜਾ ਬੰਗਲਾਦੇਸ਼ ਹੈਗਾ ਅੱਜ ਦੇ ਟਾਈਮ ਤੇ, ਬੰਗਲਾਦੇਸ਼ੀ ਪੂਰਬੀ ਪਾਕਿਸਤਾਨ ਦਾ ਹਿੱਸਾ ਹੋਇਆ ਕਰਦੇ ਸੀਗੇ। ਜਦੋਂ ਭਾਰਤ ਦੀ ਵੰਡ ਹੋਈ ਸੀਗੀ, ਉਦੋਂ ਬੰਗਲਾਦੇਸ਼ ਨੂੰ ਪੂਰਬੀ ਪਾਕਿਸਤਾਨ ਬਣਾਇਆ ਗਿਆ ਸੀ। ਜਿਹੜਾ ਪੱਛਮੀ, ਜਿੱਦਾਂ ਕਿ ਆਪਣੇ ਕੋਲੇ ਕਿਹੜਾ ਪੂਰਬੀ ਪੰਜਾਬ ਹੈ, ਠੀਕ ਹੈ, ਪੱਛਮੀ ਪੰਜਾਬ ਜਿਹਨੂੰ ਆਪਾਂ ਲਹਿੰਦਾ ਪੰਜਾਬ ਕਹਿੰਦੇ ਆ, ਉਹ ਕਿੱਥੇ ਹੈ? ਪਾਕਿਸਤਾਨ ਕੋਲੇ ਹੈਗਾ। ਉਵੇਂ ਹੀ ਬੰਗਾਲ ਦੇ ਵੀ ਦੋ ਹਿੱਸੇ ਹੋਏ ਸੀਗੇ ਜੀ, ਬੰਗਾਲ ਦੇ ਦੋ ਹਿੱਸੇ ਹੋਏ ਸੀਗੇ, ਪੱਛਮੀ ਬੰਗਾਲ, ਠੀਕ ਹੈ, ਤੇ ਪੂਰਬੀ ਬੰਗਾਲ। ਜਿਹੜਾ ਪੱਛਮੀ ਬੰਗਾਲ ਹੈਗਾ ਹੈ, ਉਹ ਤਾਂ ਕਿੱਥੇ ਰਹਿ ਗਿਆ ਜੀ? ਉਹ ਰਹਿ ਗਿਆ india ਦੇ ਵਿੱਚ। ਤੇ ਜਿਹੜਾ ਪੂਰਬੀ ਬੰਗਾਲ ਸੀ, ਉਹ ਚਲਾ ਗਿਆ ਸੀਗਾ ਪਾਕਿਸਤਾਨ ਦੇ ਕੋਲ। ਤੇ ਪੂਰਬੀ ਬੰਗਾਲੀਆਂ ਦਾ ਵੀ ਕਹਿਣਾ ਇਹੀ ਸੀ ਕਿ ਪਾਕਿਸਤਾਨ ਦੇ ਵੱਲੋਂ ਸਾਡੇ ਲਈ ਕੋਈ ਵੀ ਡਿਵੈਲਪਮੈਂਟ ਨਹੀਂ ਹੈ, ਸਾਡੇ ਲਈ ਕੋਈ ਸਹੂਲਤ ਨਹੀਂ ਹੈ। ਤਾਂ ਇਸ ਕਰਕੇ 1971 ਦੇ ਵਿੱਚ ਬੰਗਲਾਦੇਸ਼ੀਆਂ ਨੇ ਜੰਗ ਜਿੱਤੀ ਔਰ ਆਪਣੀ ਆਜ਼ਾਦੀ ਪਾਈ। ਕਿਸ ਤੋਂ? ਪਾਕਿਸਤਾਨ ਤੋਂ। ਹੁਣ ਦੇਖੋ ਹੁੰਦਾ ਕੀ ਹੈ, ਇਹ ਬਲੂਚਿਸਤਾਨੀ ਅੱਡ ਹੁੰਦੇ ਨੇ, ਇੱਕ ਬਲੂਚਿਸਤਾਨੀ ਅੱਡ ਨਕਸ਼ਾ ਬਣਦਾ ਹੈ ਦੇਸ਼, ਇੱਕ ਅੱਡ ਦੇਸ਼ ਬਣਦਾ। ਹਾਲਾਂਕਿ ਇਹਨਾਂ ਨੇ ਤਾਂ ਆਪਣਾ ਝੰਡਾ ਵੀ ਅੱਡ ਬਣਾ ਲਿਆ ਜੀ, ਠੀਕ ਹੈ, ਇਹਨਾਂ ਦਾ ਝੰਡਾ ਵੀ ਅੱਡ ਹੈ ਤੇ ਆਪਣੇ ਆਪ ਨੂੰ ਫਰੀਡਮ ਇਹਨਾਂ ਨੇ ਘੋਸ਼ਿਤ ਕਰ ਦਿੱਤੀ ਹੈ ਕਿ ਸਾਡੀ ਵੀ ਪਾਕਿਸਤਾਨ ਤੋਂ ਫਰੀਡਮ ਹੀ ਹੈ। Let's see ਅੱਗੇ ਕੀ ਹੁੰਦਾ। ਔਰ ਚੈਨਲ ਨੂੰ ਨੈਕਸਟ ਅਪਡੇਟਸ ਲਈ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। Thank you so much to all of you.